ਹਾਂਜੀ, ਜਿਵੇਂ ਕਿ ਗੁੜੀਆਂ ਦੇ ਮੈਚ ਚੱਲ ਰਹੇ ਨੇ, ਇਹਨਾਂ ਦੇ ਅੱਠ ਸੌ ਮੀਟਰ ਚੱਲ ਰਿਹਾ, ਪਹਿਲਾ ਰਾਊਂਡ ਆ ਜੋ ਖਤਮ ਹੋਣ ਵਾਲਾ ਤੇ ਇਹਨਾਂ ਦਾ ਦੂਸਰਾ ਰਾਊਂਡ ਸ਼ੁਰੂ ਆ, ਲਾਸਟ ਰਾਊਂਡ ਸ਼ੁਰੂ ਹੈਗਾ। ਜਿਵੇਂ ਤੁਹਾਡੇ ਸਾਹਮਣੇ ਆ, ਦੋ ਗੁੜੀਆਂ ਨੇ, ਵਧੀਆ ਪੋਜੀਸ਼ਨ ਆ, ਤੀਜੇ ਨੰਬਰ ਤੇ ਆ ਰਹੀ ਆ ਗੁੜੀਆ ਤੇ ਬਹੁਤ। ਹਾਂਜੀ, ਚੌਥੇ ਨੰਬਰ ਤੇ ਆਈ ਗੁੜੀਆ ਤੇ ਬਹੁਤ ਵਧੀਆ ਪੋਜੀਸ਼ਨ ਆ ਜੋ ਚੱਲ ਰਹੀ ਹੈ। ਤਾਂ ਆਪਾਂ ਸਾਰੇ ਕੋਸ਼ਿਸ਼ ਕਰਾਂਗੇ, ਤੁਹਾਨੂੰ ਵੀ ਦਿਖਾਵਾਂਗੇ, ਜਿਵੇਂ ਪਹਿਲੀ ਫਾਸਟ ਜਾਂ ਕੋਈ ਪੋਜੀਸ਼ਨ ਤੇ ਆਊਗਾ ਬੱਚਾ ਤਾਂ ਆਪਾਂ ਤੁਹਾਨੂੰ ਸਾਰੇ ਪੋਜੀਸ਼ਨਾਂ ਦਿਖਾਉਂਦੇ ਰਹਾਂਗੇ। ਜਿਵੇਂ ਕਿ ਅੱਠ ਸੌ ਮੀਟਰ ਦੀਆਂ ਲੜਕੀਆਂ ਦਾ ਜੋ ਪੋਜੀਸ਼ਨ ਚੱਲ ਰਹੀ ਸੀ, ਜੋ ਗੁੜੀਆ ਦੂਸਰੇ ਨੰਬਰ ਤੇ ਸੀ ਉਹ ਦੂਸਰੇ ਨੰਬਰ ਵਾਲੇ ਨੂੰ ਕੱਟ ਕੇ ਪਹਿਲੇ ਨੰਬਰ ਤੇ, ਫਾਸਟ ਨੰਬਰ ਤੇ ਆ ਰਹੀ ਆ। ਉਹਨਾਂ ਦਾ ਲਾਸਟ ਰਾਊਂਡ ਆ, ਤਾਂ ਅੱਠ ਸੌ ਮੀਟਰ ਦੇ ਵਿੱਚ ਇਹ ਗੁੜੀਆ ਜੋ ਫਾਸਟ ਆ ਗਈ ਆ। ਪਹਿਲਾਂ ਇਹ ਦੂਸਰੇ ਨੰਬਰ ਤੇ ਸੀ। ਹਾਂਜੀ, ਤਿੰਨ ਛੇ ਦੇ ਵਿੱਚ ਇਹਨਾਂ ਨੇ ਰਾਊਂਡ ਲਾਇਆ ਜੀ ਤੇ ਦੂਸਰੀ ਪੋਜੀਸ਼ਨ, ਤੀਸਰੀ ਪੋਜੀਸ਼ਨ ਤੇ ਇਹਨਾਂ ਦਾ ਜੋ ਹੋ ਗਿਆ ਪਹਿਲਾ, ਦੂਜਾ, ਤੀਜਾ ਨੰਬਰ, ਜੋ ਕੁੜੀਆਂ ਨੇ ਫਸਟ ਵਧੀਆ ਰਨਿੰਗ ਕੀਤੀ ਹੈ। ਤਾਂ ਆਪਾਂ ਤੁਹਾਨੂੰ ਹੋਰ ਵੀ ਜੋ ਟੂਰਨਾਮੈਂਟ ਹੋਣਗੇ ਅੱਗੇ, ਹੁਣ ਬੱਚਿਆਂ ਦੇ, ਮੁੰਡਿਆਂ ਦੇ ਹੋਣਗੇ, ਆਪਾਂ ਉਹ ਵੀ ਤੁਹਾਨੂੰ ਰੇਸਾਂ ਦਿਖਾਵਾਂਗੇ ਤੇ ਤੁਸੀਂ ਸਾਰੀ ਵੀਡੀਓ ਦੇਖਦੇ ਰਹੋ। ਹਾਂਜੀ, ਆਪਾਂ ਤੁਹਾਨੂੰ ਦਿਖਾਉਣੇ ਹੈਗੇ ਕਿ ਜੋ ਵਤਨ ਪੰਜਾਬ ਦੀਆਂ ਗੇਮਾਂ ਦੇ ਵਿੱਚ ਜੋ ਵਿਅਕਤੀ ਸਾਰੇ ਹਿੱਸਾ ਲੈ ਰਹੇ ਨੇ, ਤੁਹਾਨੂੰ ਆਪਾਂ ਸਾਰਾ ਕੋਸ਼ਿਸ਼ ਕਰਦੇ ਹਾਂ। ਜਿਵੇਂ ਦੋ ਬਾਈ ਨੇ, ਇਹ ਇਕਵੰਜਾ ਤੋਂ ਸੱਠ ਏਜ ਦੇ ਵਿੱਚ ਨੇ, ਤਾਂ ਇਹ ਆਪਣੀ ਪੋਜੀਸ਼ਨ ਦਿਖਾਉਣਗੇ। ਤੇ ਹਾਂਜੀ, ਤੁਹਾਡੇ ਸਾਹਮਣੇ ਆ, ਆਪਾਂ ਕੋਸ਼ਿਸ਼ ਕਰਾਂਗੇ ਕਿਹੜਾ ਇਹਨਾਂ ਦੇ ਵਿੱਚੋਂ ਵਧੀਆ, ਇੱਕ ਹੌਸਲਾ ਜੋ ਬਣਿਆ ਹੋਇਆ ਬਾਈ, ਜੇ ਵਧੀਆ ਭੱਜਦੇ ਨੇ। ਬਾਈ ਵਿੱਚ ਨਾ ਆਇਆ ਕਰੋ ਯਾਰ, ਤੇ ਵਿੱਚ ਜਿਵੇਂ ਕੋਈ ਵਿੱਚ ਨਾ ਆਇਆ ਕਰੋ, ਇਹਨਾਂ ਨੂੰ ਬਹੁਤ ਵਾਰ ਕਿਹਾ ਜਾਂਦਾ। ਤਾਂ ਬਹੁਤ ਸੋਹਣੀ ਗੱਲ ਆ ਜੋ ਹੌਸਲਾ ਬਣਿਆ ਹੋਇਆ, ਤਾਂ ਉਹ ਆਪਣੀਆਂ ਗੇਮਾਂ ਤੁਹਾਡੇ ਸਾਹਮਣੇ ਆ, ਅੱਗੇ ਆ ਜੋ ਸਾਰਾ ਆਪਣਾ ਪ੍ਰਦਰਸ਼ਨ ਦਿਖਾਉਣਗੇ। ਆਪਾਂ ਦੇਖਦੇ ਹਾਂ ਕਿਹੜਾ ਉਹਨਾਂ ਦੇ ਵਿੱਚੋਂ ਬਾਈਆਂ ਚੋਂ ਫਾਸਟ, ਸੈਕਿੰਡ ਆ। ਹਾਂਜੀ, ਜਿਵੇਂ ਕਿ ਇਕਵੰਜਾ ਤੋਂ ਸੱਠ ਤੱਕ ਏਜ ਦੇ ਵਿੱਚ ਇਹ ਵਿਦਿਆਰਥੀ ਨੇ ਜੋ ਵਧੀਆ ਪੋਜੀਸ਼ਨ ਲੈ ਕੇ ਆ ਰਹੇ ਨੇ, ਤਾਂ ਇਹ ਪਹਿਲੀ ਤੇ ਆ। ਇਹਨਾਂ ਦਾ ਲਾਸਟ ਰਾਊਂਡ ਰਹਿ ਗਿਆ ਤੇ ਦੋ ਰਾਊਂਡ ਸੀਗੇ, ਲਾਸਟ ਰਾਊਂਡ ਰਹਿ ਗਿਆ। ਇਹ ਦੂਸਰੇ ਨੰਬਰ ਤੇ ਆ ਬਾਈ। ਦੋ ਜਣਿਆਂ ਨੇ ਭਾਗ ਲਿਆ ਇਸ ਦੇ ਵਿੱਚ। ਆਪਾਂ ਤੁਹਾਨੂੰ ਆਪਾਂ ਦਿਖਾਵਾਂਗੇ ਕਿਹੜਾ ਇਹਨਾਂ ਦੇ ਵਿੱਚੋਂ ਫਸਟ ਪੋਜੀਸ਼ਨ ਲੈ ਕੇ ਆਉਂਦਾ। ਹਾਂਜੀ, ਜਿਵੇਂ ਆਪਾਂ ਤੁਹਾਨੂੰ ਦਿਖਾਈ ਜਾਂਦੇ ਸੀਗੇ, ਆਪਣੀਆਂ ਰੇਸਾਂ ਚੱਲ ਰਹੀਆਂ ਅੱਠ ਸੌ ਮੀਟਰ ਤੇ ਦੋ ਬਾਈਆਂ ਨੇ ਵਧੀਆ ਪ੍ਰਦਰਸ਼ਨ ਦਿਖਾਇਆ ਗਾ, ਆਪਣਾ ਆਪਦਾ ਵਧੀਆ ਹੌਸਲਾ ਸੀ ਜੋ ਇਹ ਬਾਈ ਪਹਿਲੀ ਪੋਜੀਸ਼ਨ ਤੇ ਆ ਰਿਹਾ। ਤੇ ਕਿਉਂਕਿ ਅੱਜ ਕੱਲ੍ਹ ਵੀਹ ਸਾਲਾਂ ਦਾ ਨਹੀਂ ਕੋਈ ਭੱਜ ਸਕਦਾ, ਇਹ ਇਕਵੰਜਾ ਸਾਲ ਤੋਂ ਸੱਠ ਸਾਲ ਦੀ ਏਜ ਦੇ ਵਿੱਚ ਨੇ। ਇਹਨਾਂ ਨੇ ਬਹੁਤ ਸੋਹਣਾ, ਇਹਨਾਂ ਨੇ ਕੋਈ ਫਸਟ ਪੋਜੀਸ਼ਨ ਤੇ ਆਏ ਨੇ ਜੇ, ਤੇ ਉਹ ਦੂਸਰਾ ਬਾਈ ਆ ਜਿਹੜਾ ਦੂਸਰੀ ਪੋਜੀਸ਼ਨ ਤੇ ਆ। ਆਪਾਂ ਇਹਨਾਂ ਨਾਲ ਕੋਸ਼ਿਸ਼ ਕਰਾਂਗੇ ਬਾਈਆਂ ਨਾਲ, ਕਿਉਂਕਿ ਇਹਨਾਂ ਨੂੰ ਰੈਸਟ ਕਰਨ ਦਿਓ ਤੇ ਜ਼ਿਆਦਾ ਦਮ ਚੜਿਆ ਹੋਇਆ। ਉਸ ਤੋਂ ਬਾਅਦ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਵੀ ਕਿਹੜੇ ਕਿਹੜੇ ਪਿੰਡ ਤੋਂ ਆ ਬਾਈ, ਤੇ ਆਪਾਂ ਤੁਹਾਨੂੰ ਸਾਰੇ ਇਹਨਾਂ ਦੇ ਵਿਊ ਲਵਾਂਗੇ, ਜੋ ਕੋਈ ਇਹਨਾਂ ਦੇ ਵਿਚਾਰ ਨੇ। ਆਪਾਂ ਵਧੀਆ ਇਹਨਾਂ ਨੇ ਵੀ ਪ੍ਰਦਰਸ਼ਨ ਦਿਖਾਇਆ, ਆਪਣਾ ਹੌਸਲਾ ਨਹੀਂ ਛੱਡਿਆ। ਨਹੀਂ ਵੀਹ ਸਾਲਾਂ ਦਾ ਬੱਚਾ ਹੁੰਦਾ ਅੱਜ ਕੱਲ੍ਹ ਵਿਚਾਲੇ ਖੜ੍ਹ ਜਾਂਦਾ, ਤੇ ਇਹਨਾਂ ਨੇ ਬਹੁਤ ਸੋਹਣਾ ਆਪਣਾ ਜੋ ਇਹਨਾਂ ਨੇ ਪ੍ਰਦਰਸ਼ਨ ਦਿਖਾਇਆ ਭੱਜ ਕੇ, ਦੌੜ ਕੇ, ਤੇ ਬਹੁਤ ਸੋਹਣੀ ਗੱਲ ਆ ਬਾਈ। ਤੇ thank you ਬਾਈ ਜੀ, ਬਹੁਤ ਸੋਹਣਾ ਯਾਰ ਕੰਮ। ਤੇ ਹਾਂਜੀ, ਇਹ ਆ ਗਏ ਇਕਤਾਲੀ ਤੋਂ ਪੰਜਾਹ ਵਾਲੇ ਏਜ ਦੇ ਵਿੱਚ ਤੇ ਇਹ ਆਪਣਾ ਪ੍ਰਦਰਸ਼ਨ ਦਿਖਾਉਣਗੇ ਜੋ ਤੁਹਾਡੇ ਸਾਹਮਣੇ ਆ। ਵਧੀਆ ਆਪੋ ਆਪਣੇ ਜੋ ਪ੍ਰਦਰਸ਼ਨ ਨੇ, ਸਾਰੇ ਵਧੀਆ ਦਿਖਾਉਂਦੇ ਨੇ ਪ੍ਰਦਰਸ਼ਨ। ਤੇ ਹੁਣ ਆਪਦੀ ਜਿਹਨਾਂ ਦੀ ਤਿਆਰੀ ਆ, ਜਿਹੜੀ ਮਿਹਨਤ ਆ, ਉਹ ਤੁਹਾਡੇ ਸਾਹਮਣੇ ਪੇਸ਼ ਕਰਨਗੇ, ਸਾਰੀ ਦਿਖਾਉਣਗੇ। ਤੇ ਹੁਣ ਬਿਲਕੁਲ ਰੈਡੀ ਨੇ। ਹਾਂਜੀ, ਜਿਵੇਂ ਕਿ ਤੁਹਾਡੇ ਸਾਹਮਣੇ ਆ, ਇਹਨਾਂ ਦਾ ਰਾਊਂਡ ਪਹਿਲਾ ਸਟਾਰਟਿੰਗ ਹੋ ਗਿਆ। ਇਹ ਦੋ ਰਾਊਂਡ ਹੋਣੇ ਆ, ਤਾਂ ਆਪਾਂ ਤੁਹਾਨੂੰ ਜਦੋਂ ਇੱਥੇ ਨੇੜੇ ਆ ਕੇ ਲੱਗ ਗਿਆ ਆਪਾਂ ਤੁਹਾਨੂੰ ਫੇਰ ਦਿਖਾਵਾਂਗੇ। ਇਕਵੰਜਾ ਤੋਂ, ਸੌਰੀ, ਇਕਤਾਲੀ ਤੋਂ ਪੰਜਾਹ ਤੱਕ ਭੱਜ ਰਹੇ ਨੇ, ਦੌੜ ਰਹੇ ਨੇ ਬੱਚੇ। ਤਾਂ ਉਹਨਾਂ ਬਾਈਆਂ ਦਾ ਆਪਾਂ ਤੁਹਾਨੂੰ ਦਿਖਾਉਣੇ ਆ। ਜਿਵੇਂ ਪਹਿਲਾ ਆ ਰਿਹਾ ਫਸਟ, ਸੈਕਿੰਡ, ਤੇ ਤੁਹਾਡੇ ਸਾਹਮਣੇ ਆ ਅੱਗੇ ਵਧੀਆ ਪ੍ਰਦਰਸ਼ਨ ਆ ਜੋ ਤੁਹਾਡੇ ਸਾਹਮਣੇ ਦਿਖਾ ਰਹੇ ਨੇ। ਵਧੀਆ ਪੋਜੀਸ਼ਨ ਲੈ ਕੇ ਆਉਣਗੇ ਤੇ ਆਪਾਂ ਦਿਖਾਵਾਂਗੇ ਕਿਹੜਾ ਪਹਿਲੀ ਪੋਜੀਸ਼ਨ 'ਚ ਆਉਂਦਾ। ਹਾਂਜੀ, ਬਾਈ ਨੇ ਭਰਤੀ ਸਪ੍ਰਿੰਟ ਤੇ ਬਹੁਤ ਸੋਹਣੀ ਗੱਲ ਆ, ਜਿਵੇਂ ਬਹੁਤ ਸੋਹਣਾ ਇਹਨਾਂ ਨੇ ਪ੍ਰਦਰਸ਼ਨ ਦਿਖਾਇਆ, ਬਹੁਤ ਖੁਸ਼ ਨੇ ਤੇ ਬਹੁਤ ਸੋਹਣੀ ਗੱਲ ਆ, ਇਹਨਾਂ ਨੇ ਬਹੁਤ ਸੋਹਣੀ ਰੇਸ ਲਾਈ ਆ। ਤੇ ਇਹ ਬਾਈ ਦੂਸਰੇ ਨੰਬਰ ਤੇ ਆ ਗਿਆ ਤੇ ਉਹ ਦੂਸਰਾ ਬਾਈ ਆ ਜੋ ਗਿਆਨੀ, ਉਹ ਤੀਸਰੇ ਨੰਬਰ ਤੇ ਆਇਆ। ਬਹੁਤ ਸੋਹਣੀ ਗੱਲ ਆ ਬਾਈ, thank you ਬਾਈ। ਤੇ ਹਾਂਜੀ, ਆਪਾਂ ਤੁਹਾਨੂੰ ਸਾਰੀਆਂ ਗੇਮਾਂ ਦਿਖਾਉਂਦੇ ਰਵਾਂਗੇ। ਅੱਗੇ ਉਹ ਚੱਲਣਗੀਆਂ ਇਕੱਤੀ ਤੋਂ ਚਾਲੀ, ਆਪਾਂ ਉਹ ਵੀ ਤੁਹਾਨੂੰ ਕੋਸ਼ਿਸ਼ ਕਰਾਂਗੇ, ਆਪਾਂ ਸਾਰੇ ਤੁਹਾਨੂੰ ਵਿਊ ਜੋ ਦਿਖਾਉਂਦੇ ਰਵਾਂਗੇ। ਤੇ ਸਾਰਿਆਂ ਨੂੰ ਧੰਨਵਾਦ। ਹਾਂਜੀ, ਜਿਵੇਂ ਇਕੱਤੀ ਤੋਂ ਚਾਲੀ ਵਾਲੇ ਜੋ ਬਾਈ ਨੇ ਇਹ ਪੋਜੀਸ਼ਨ ਆਪਾਂ ਨੂੰ ਲੈ ਕੇ ਆਉਣਗੇ, ਅੱਗੇ ਆਪਾਂ ਦੇਖਦੇ ਹਾਂ ਕਿਹੜਾ ਬੰਦਾ ਇਹਨਾਂ ਚੋਂ ਪੋਜੀਸ਼ਨ ਲੈ ਕੇ ਆਉਂਦਾ। ਤੇ ਜਿਵੇਂ ਇਹਨਾਂ ਨੇ ਦੋ ਚਾਰ ਪੰਜ ਜਣਿਆਂ ਨੇ ਹਿੱਸਾ ਲਿਆ ਇਹਦੇ ਵਿੱਚ। ਇਕੱਤੀ ਤੋਂ ਚਾਲੀ, ਅੱਠ ਸੌ ਕਿਲੋਮੀਟਰ, ਅੱਠ ਸੌ ਮੀਟਰ ਹੈ ਰੇਸ, ਇਹਦੇ ਵਿੱਚ ਦੋ ਰਾਊਂਡ ਹੋਣਗੇ। ਆਪਾਂ ਦੇਖਦੇ ਹਾਂ, ਜਿਵੇਂ ਇਹਨਾਂ ਦਾ ਪਹਿਲਾ ਰਾਊਂਡ ਆ ਜਾਂ ਸਟਾਰਟਿੰਗ ਹੋ ਗਿਆ, ਆਪਾਂ ਦੂਸਰਾ ਰਾਊਂਡ ਇੱਥੇ ਹੀ ਆ ਕੇ ਤੁਹਾਨੂੰ ਦਿਖਾਵਾਂਗੇ ਜਦੋਂ ਦੂਸਰੇ, ਜਿਵੇਂ ਕਿ ਦੂਸਰਾ ਰਾਊਂਡ ਇਹਨਾਂ ਦਾ ਸਟਾਰਟਿੰਗ ਹੋਣ ਵਾਲਾ, ਪਹਿਲਾ ਖਤਮ ਹੋ ਕੇ ਦੂਸਰਾ ਰਾਊਂਡ ਆ ਜੋ ਸਟਾਰਟਿੰਗ ਹੋਊਗਾ। ਤੇ ਇਹ ਚਾਰ ਨੰਬਰ ਜੋ ਸ਼ਰਟ ਵਾਲਾ ਬਾਈ ਫਸਟ 'ਤੇ ਚੱਲ ਰਿਹਾ, ਦੂਸਰਾ ਦੂਜੇ ਨੰਬਰ 'ਤੇ, ਤਿੰਨ ਨੰਬਰ, ਚਾਰ, ਪੰਜ, ਤੇ ਵਧੀਆ ਰੈਗੂਲਰ ਚੱਲ ਰਹੇ ਨੇ। ਦੇਖਦੇ ਹਾਂ ਵੀ ਇਹਨਾਂ ਦੇ ਵਿੱਚੋਂ ਕਿਹੜਾ ਫਸਟ ਪੋਜੀਸ਼ਨ ਲੈ ਕੇ ਆਉਂਦਾ। ਤੇ ਆਪੋ ਆਪਣੀ ਮਿਹਨਤ ਆ ਜੋ ਇੱਥੇ ਦਿਖਾਉਂਦੇ ਨੇ, ਬਹੁਤ ਸੋਹਣੀ ਗੱਲ ਆ। ਤੇ ਇੰਨੀ ਏਜ ਦੇ ਵਿੱਚ ਭੱਜਣਾ ਬਹੁਤ ਮੁਸ਼ਕਲਾਂ ਦੀਆਂ ਗੱਲਾਂ ਨੇ। ਤੇ ਜਿਹੜੇ ਕਿ ਅੱਜ ਕੱਲ੍ਹ ਨੌਜਵਾਨ ਨਸ਼ਿਆਂ ਪੱਤਿਆਂ ਦੇ ਵਿੱਚ ਪੈ ਰਹੇ ਨੇ, ਇਹਨਾਂ ਵੱਲ ਦੇਖ ਕੇ ਸਿੱਖਣਾ ਚਾਹੀਦਾ ਉਹਨਾਂ ਨੂੰ। ਤੇ ਦੇਖੋ ਵੀ ਸਾਡੀ ਕਿੱਡੀ ਏਜ ਦੇ ਜੋ ਬਾਈ ਜੀ ਨੇ ਭੱਜ ਰਹੇ ਨੇ, ਤਾਂ ਬਹੁਤ ਸੋਹਣੀ ਗੱਲ ਆ। ਜਿਨ੍ਹਾਂ ਦੇ ਅੰਦਰੋਂ ਮਨ ਦੇ ਵਿੱਚੋਂ ਖੁਸ਼ੀ ਆ, ਆਪਦੇ ਇਹਨਾਂ ਨੂੰ ਰੁਚੀ ਆ ਇਹ ਗੇਮਾਂ ਵੱਲ, ਤਾਂ ਇਹ ਅੱਜ ਇਸ ਗੇਮਾਂ ਦੇ ਵਿੱਚ ਆਪਣਾ ਪ੍ਰਦਰਸ਼ਨ ਦਿਖਾ ਰਹੇ ਨੇ। ਬਹੁਤ ਸੋਹਣੀ ਗੱਲ ਆ। ਤੇ ਜਿਵੇਂ ਉਹਨਾਂ ਦਾ ਰਾਊਂਡ ਚੱਲ ਰਿਹਾ, ਤੇ ਜਿਵੇਂ ਹੁਣ ਪਹਿਲੇ ਨੰਬਰ 'ਤੇ ਬਾਈ ਜੀ ਉਹ ਵਾਈਟ ਸ਼ਰਟ ਵਾਲਾ ਆ ਗਿਆ, ਕਿਉਂਕਿ ਸਾਰਿਆਂ ਦੇ ਵਿੱਚੋਂ, ਪੰਜਾਂ ਦੇ ਵਿੱਚੋਂ ਤੇ ਬਹੁਤ ਉਹਨਾਂ ਦਾ ਫਿਟਨੈਸ ਸਰੀਰ ਆ ਤੇ ਬਹੁਤ ਸੋਹਣੇ ਲੱਗਦਾ ਜਿਵੇਂ ਵੀ ਉਹ ਪਹਿਲਾਂ ਵੀ ਤਿਆਰੀ ਕਰਦੇ ਹੋਣ। ਤੇ ਅਸਲ ਮਿਹਨਤ ਆ, ਮਿਹਨਤ ਦੇ ਨਾਲ ਆ, ਤੁਹਾਡੇ ਸਾਹਮਣੇ ਆ, ਸਟੈਮਨਾ ਦੇਖ ਲਓ। ਤੇ ਜੇ ਉਹਨਾਂ ਦੇ ਦਿਲ ਦੇ ਵਿੱਚ ਰੁਚੀ ਆ ਇਸ ਗੇਮਾਂ ਵੱਲ, ਤਾਂ ਅੱਜ ਉਹ ਆਪਣੇ ਪਹਿਲੀ ਪੋਜੀਸ਼ਨ 'ਤੇ ਆ ਰਹੇ ਨੇ। ਤੇ ਜਿਵੇਂ ਕਿ ਤੁਹਾਡੇ ਸਾਹਮਣੇ ਆ, ਉਹ ਰੈੱਡ ਸ਼ਰਟ ਵਾਲਾ ਜੋ ਬਾਈ, ਉਹ ਆਪਣੀ ਦੂਸਰੀ ਪੋਜੀਸ਼ਨ 'ਤੇ ਆ। ਤੇ ਬਹੁਤ ਸੋਹਣਾ ਇਹਨਾਂ ਨੇ ਪ੍ਰਦਰਸ਼ਨ ਦਿਖਾਇਆ, ਬਹੁਤ ਸੋਹਣੇ ਜੋ ਦੇਖੋ ਉੱਥੇ ਸਪ੍ਰਿੰਟ ਭਰ ਚੁੱਕੇ ਨੇ ਤੇ ਬਹੁਤ ਸੋਹਣਾ ਦੇਖੋ, ਬਹੁਤ ਸੋਹਣੀ ਗੱਲ ਆ, ਬਹੁਤ ਸੋਹਣੀ ਰੇਸ ਆ ਇਹਨਾਂ ਦੀ। ਤੇ ਦੇਖੋ ਤੁਹਾਡੇ ਸਾਹਮਣੇ ਸੀ ਇਕੱਤੀ ਚੋਂ ਚਾਲੀ ਵਾਲੇ, ਤੇ ਬਹੁਤ ਸੋਹਣੀ ਆ ਬਾਈ ਰੇਸ ਤੁਹਾਡੀ, thank you. ਤੇ ਜਿਵੇਂ ਦੂਸਰੇ ਨੰਬਰ ਤੇ ਆ ਗਏ ਨੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਹੁਤ ਸੋਹਣੇ ਇਹਨਾਂ ਨੇ ਪ੍ਰਦਰਸ਼ਨ ਦਿਖਾ ਰਹੇ ਨੇ। ਇਹ ਬਾਈ ਆ ਤੀਸਰੇ ਨੰਬਰ ਤੇ, ਤੇ ਜੋ ਪਹਿਲੇ ਨੰਬਰ ਤੇ ਚੱਲ ਰਿਹਾ ਸੀ। ਤੇ ਆਪਾਂ ਇਦਾਂ ਹੀ ਸਾਰੀਆਂ ਆਪਾਂ ਗੇਮਾਂ ਰੇਸਾਂ ਦਿਖਾਉਂਦੇ ਰਵਾਂਗੇ, ਤਾਂ ਆਪਾਂ ਦੇਖਦੇ ਰਹੋ ਅੱਗੇ ਸਾਰੇ ਜਾਣੇ। ਹੁਣ ਸਟਾਰਟਿੰਗ ਹੋ ਰਹੀ ਹੈ, ਅੱਠ ਸੌ ਮੀਟਰ ਰੇਸ ਆ ਜੋ ਇਹ ਇੱਕੀ ਤੋਂ ਤੀਹ ਤੱਕ ਆ। ਤਾਂ ਆਪਾਂ ਦੇਖਦੇ ਹਾਂ ਵੀ ਪੋਜੀਸ਼ਨ ਕਿਹੜਾ ਲੈ ਕੇ ਆਉਂਦਾ ਇਹਨਾਂ ਦੇ ਵਿੱਚੋਂ। ਜਿਵੇਂ ਬਾਈ ਲੱਗ ਰਹੇ ਨੇ, ਇਹ ਪੰਜ ਜਾਣੇ ਇਹਦੇ ਵਿੱਚ ਹਿੱਸਾ ਲੈ ਰਹੇ ਨੇ ਇਸ ਗੇਮ ਦੇ ਵਿੱਚ ਜੋ ਰਨਿੰਗ ਹੋ ਰਹੀ ਆ। ਇਸ ਦੇ ਵਿੱਚ ਪੋਜੀਸ਼ਨ ਆ ਜੋ ਦੇਖਦੇ ਹਾਂ ਕਿਹੜਾ ਲੈ ਕੇ ਆਉਂਦਾ। ਤੇ ਲਗਭਗ ਸਾਰੇ ਰੈਡੀ ਨੇ ਤੇ ਇਹਨਾਂ ਦੀ ਗੇਮ ਸਟਾਰਟਿੰਗ ਆ ਤੁਹਾਡੇ ਸਾਹਮਣੇ ਆ। ਜਿਵੇਂ ਇਹਨਾਂ ਦਾ ਰਨਿੰਗ ਪਹਿਲਾ ਜੋ ਸਟਾਰਟਿੰਗ ਆ, ਆਪਾਂ ਦੂਸਰਾ ਰਾਊਂਡ ਆਊਗਾ ਜੋ ਤੁਹਾਨੂੰ ਇੱਥੇ ਹੀ ਦਿਖਾਵਾਂਗੇ। ਅਤੇ ਇਹਨਾਂ ਦੇ ਵੀ ਟੀਚਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਵੇਂ ਕਿ ਇਹ ਸੁਬਾਹ ਦੇ ਲੱਗੇ ਹੋਏ ਨੇ ਇਹਨਾਂ ਬੱਚਿਆਂ ਦੀਆਂ ਗੇਮਾਂ ਕਰਾਉਣ। ਜਿਵੇਂ ਇੱਧਰ ਦਿਖਾਈ ਬਾਈ ਮਾਰ ਕੇ ਕੈਮਰਾ, ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਵੇਂ ਕਿ ਤੜਕੇ ਸਵੇਰ ਦੇ ਸੁਬਾਹ ਦੇ ਲੱਗੇ ਹੋਏ ਨੇ ਬੱਚਿਆਂ ਦੀਆਂ ਗੇਮਾਂ ਕਰਾਉਣ। ਇਹਨਾਂ ਦਾ ਹਜੇ ਵੀ ਕੋਸ਼ਿਸ਼ ਆ ਵੀ ਜਿਹੜੀਆਂ ਗੇਮਾਂ ਰਹਿੰਦੀਆਂ ਨੇ ਵੀ ਸਾਰੀਆਂ ਕਰਵਾਈਆਂ ਜਾਣ। ਤੇ ਮਾਈਕ ਦੇ ਵਿੱਚ ਬੋਲ ਵੀ ਰਹੇ ਨੇ, ਕਹਿੰਦੇ ਸਾਨੂੰ ਚਾਹੇ ਬਾਰਾਂ ਵੱਜ ਜਾਣ ਰਾਤ ਦੇ, ਅਸੀਂ ਫੇਰ ਵੀ ਸਾਰੀਆਂ ਗੇਮਾਂ ਅੱਜ ਕਰਵਾਵਾਂਗੇ। ਜਿਹੜੇ ਬੱਚੇ ਇੱਥੇ ਪੋਜੀਸ਼ਨ ਦੇ ਵਿੱਚ ਪੋਜੀਸ਼ਨ ਲੈਣ ਲਈ ਗੇਮਾਂ ਦੇ ਵਿੱਚ ਹਿੱਸਾ ਲੈਣ ਲਈ ਆਏ ਹੋਏ ਨੇ, ਤਾਂ ਸਾਰਿਆਂ ਦੀਆਂ ਗੇਮਾਂ ਇੱਥੇ ਪ੍ਰਦਰਸ਼ਨ ਉਵੇਂ ਜ਼ਿਕਰੀ ਕਰਕੇ ਦਿਖਾਇਆ ਜਾਊ। ਜਿਵੇਂ ਸਾਰੇ ਬਹੁਤ ਸੋਹਣੇ ਢੰਗ ਨਾਲ ਇੰਜੋਏ ਕਰ ਰਹੇ ਆ ਗੇਮਾਂ ਦਾ, ਤੇ ਬਹੁਤ ਸੋਹਣੇ ਟੂਰਨਾਮੈਂਟ ਅਲੱਗ-ਅਲੱਗ ਗੇਮਾਂ ਦੇ ਹੋ ਰਹੇ ਨੇ, ਵਾਲੀਬਾਲ, ਬਾਸਕਟਬਾਲ ਤੇ ਆਪਣਾ ਇੱਥੇ ਹੋਇਆ ਸੀਗਾ ਫੁੱਟਬਾਲ ਦੇ। ਜਿਵੇਂ ਤੁਹਾਡੇ ਸਾਹਮਣੇ ਆ ਰੇਸਾਂ ਦੇ ਆ ਗਏ, ਉੱਚੀ ਸਾਲ ਲੰਬੀ ਸਾਲਾਂ ਦੇ ਵੀ ਹਜੇ ਰਹਿੰਦੇ ਨੇ। ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਆਪਾਂ ਉਹ ਵੀ ਦਿਖਾਵਾਂਗੇ। ਜਿਵੇਂ ਇਹਨਾਂ ਦਾ ਦੂਸਰਾ ਰਾਊਂਡ ਆ ਜੋ ਸਟਾਰਟਿੰਗ ਹੋਣ ਵਾਲਾ, ਪਹਿਲਾ ਖਤਮ ਹੋ ਕੇ ਦੂਸਰਾ ਰਾਊਂਡ ਆ ਜੋ ਸਟਾਰਟਿੰਗ ਆ। ਤੇ ਹਾਂਜੀ, ਜਿਵੇਂ ਉਹ ਬਾਈ ਪਹਿਲੀ ਪੋਜੀਸ਼ਨ ਤੇ ਚੱਲ ਰਿਹਾ, ਪਹਿਲੀ, ਦੂਜੀ, ਤੀਜੀ, ਚੌਥੀ, ਇਹ ਚਾਰ ਇਕੱਠੇ ਚੱਲ ਰਹੇ ਨੇ। ਪੰਜਵਾਂ ਗਿਆਨੀ ਬਾਈ ਵੀ ਬਹੁਤ ਕੋਸ਼ਿਸ਼ ਕਰ ਰਿਹਾ ਤੇ ਵੀ ਵਧੀਆ ਆਪਦਾ ਜੋ ਪ੍ਰਦਰਸ਼ਨ ਦਿਖਾ ਰਿਹਾ ਥਾ। ਸਾਰੇ ਜਿੰਨੇ ਵੀ ਵਿਦਿਆਰਥੀ ਬੈਠੇ ਨੇ ਵਧੀਆ ਸ਼ਾਂਤਮਈ ਨਾਲ ਬਹੁਤ ਸੋਹਣੇ ਢੰਗ ਨਾਲ ਜੋ ਗੇਮਾਂ ਹੋ ਰਹੀਆਂ ਨੇ ਬਹੁਤ ਸੋਹਣੇ ਢੰਗ ਨਾਲ ਦੇਖ ਰਹੇ ਨੇ। ਤੇ ਆਜੋ ਆਪਾਂ ਦਿਖਾਉਂਦੇ ਹਾਂ ਕਿਹੜਾ ਬੰਦਾ ਇਹਨਾਂ ਚੋਂ ਫਾਸਟ ਆਉਂਦਾ। ਹਾਂਜੀ, ਆਪਾਂ ਦੇਖਦੇ ਹਾਂ, ਦੇਖੋ ਬਹੁਤ ਜ਼ਿਆਦਾ ਬੱਚੇ ਨੇ ਬਹੁਤ ਵਧੀਆ ਸਪ੍ਰਿੰਟ ਭਰੀ ਆ ਤੇ ਪਹਿਲੀ ਪੋਜੀਸ਼ਨ ਤੇ ਇਹ ਆ ਚੁੱਕਿਆ, ਦੂਸਰੀ ਪੋਜੀਸ਼ਨ ਤੇ ਇੱਧਰੋਂ ਦੂਸਰੀ ਤੀਸਰੀ ਪੋਜੀਸ਼ਨ ਤੇ ਆ ਚੁੱਕੇ ਨੇ। ਤੇ ਬਹੁਤ ਸੋਹਣਾ ਇਹਨਾਂ ਨੇ ਆਪਣਾ ਪ੍ਰਦਰਸ਼ਨ ਦਿਖਾਇਆ, ਬਹੁਤ ਸੋਹਣਾ ਇਹਨਾਂ ਨੇ ਰਨਿੰਗ ਕੀਤੀ ਹੈ। ਤੇ ਇਹਨਾਂ ਦੀ ਜੋ ਸਾਰੇ ਬੱਚਿਆਂ ਦੀ ਜਿੰਨੀ ਵੀ ਕੋਈ ਰਨਿੰਗ ਹੋਣੀ ਆਪਾਂ ਕੋਸ਼ਿਸ਼ ਕਰਾਂਗੇ ਤਾਂ ਆਪਾਂ ਉਹਨਾਂ ਨੂੰ ਇੱਦਾਂ ਹੀ ਤੁਹਾਨੂੰ ਸਾਰਿਆਂ ਨੂੰ ਪ੍ਰਦਰਸ਼ਨ ਇਹਨਾਂ ਦਾ ਦਿਖਾਉਂਦੇ ਰਵਾਂਗੇ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ।
ਤੁਹਾਡੇ ਸਾਹਮਣੇ ਸੀ ਬਾਈ ਨੇ ਸਾਰੀ ਪੋਜੀਸ਼ਨ ਆਪਣੀ ਜੋ ਪਹਿਲਾ ਰਨਿੰਗ ਜੋ ਸਾਰੇ ਚੱਲੇ ਸੀ, ਇਹਨਾਂ ਦੇ ਦੋ ਰਾਊਂਡ ਸੀਗੇ ਤੇ ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਨੇ ਪਹਿਲੀ ਪੋਜੀਸ਼ਨ ਹਾਸਲ ਕੀਤੀ ਆ। ਆਪਾਂ ਪੁੱਛਦੇ ਹਾਂ ਬਾਈ ਨੂੰ ਪਹਿਲਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਬਾਈ ਜੀ, ਅ, ਤੁਹਾਡਾ ਕਿਹੜਾ ਪਿੰਡ ਹੈ ਜੀ?
ਮਾਨਸਾ ਜੀ।
ਅੱਛਾ ਜੀ, ਤੇ ਤੁਹਾਨੂੰ ਇਹ ਪਹਿਲਾਂ ਤੋਂ ਹੀ ਸ਼ੌਂਕ ਹੈ ਕਿ ਕਿਵੇਂ, ਕੀ ਗੱਲਬਾਤ ਹੈ ਜੀ ਤੁਹਾਡੇ, ਜਿਵੇਂ ਇੱਧਰ ਗ- ਗੇਮਾਂ ਵੱਲ ਰੁਚੀ ਵਧੀ ਜੀ?
ਹਾਂਜੀ ਸਰ, ਮੈਂ ਗਿਆਰ੍ਹਵੀਂ ਦੇ ਵਿੱਚ ਆਰਮੀ ਜੁਆਇਨ ਕੀਤੀ। ਬਹੁਤ ਸ਼ੌਂਕ ਸੀ ਮੈਨੂੰ।
ਹਾਂਜੀ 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 ਹਾਂਜੀ
ਸਤਾਰਾਂ ਸਾਲ ਆਰਮੀ ਚ ਲਾਏ। ਉਸ ਤੋਂ ਬਾਅਦ ਜੁਡੀਸ਼ੀਅਲ ਡਿਪਾਰਟਮੈਂਟ ਵਿੱਚ ਨੌਕਰੀ ਕਰ ਰਿਹਾ।
ਹਾਂਜੀ ਹਾਂਜੀ
ਨਾਲ ਨਾਲ ਆਪਣੀ ਪ੍ਰੈਕਟਿਸ ਵੀ ਜਾਰੀ ਆ।
ਹਾਂਜੀ ਹਾਂਜੀ ਹਾਂਜੀ
ਇਸ ਕਰਕੇ ਅੱਜ ਮਾਨਸਾ ਦੇ ਵਿੱਚ ਡਿਸਟ੍ਰਿਕਟ ਖੇ ਵਤ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਹਿੱਸਾ ਲਿਆ ਤੇ ਮੈਨੂੰ ਬਹੁਤ ਅੱਛਾ ਲੱਗਿਆ ਮਾਨਸਾ ਦੇ ਵਿੱਚ ਹਿੱਸਾ ਲੈ ਕੇ।
ਹਾਂਜੀ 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 ਹਾਂਜੀ
ਤੇ ਉਸ ਤੋਂ ਬਾਅਦ ਪਹਿਲੀ ਪੋਜੀਸ਼ਨ ਆਈ, ਉਦੋਂ ਹੋਰ ਜ਼ਿਆਦਾ ਖੁਸ਼ੀ ਹੈ।
ਹਾਂਜੀ ਹਾਂਜੀ ਬਹੁਤ। ਹਾਂਜੀ, ਜਿਵੇਂ ਕਿ ਪੰਦਰਾਂ ਸੌ ਦੀ ਜਿਹੜੀ ਰੇਸ ਆ ਉਹ ਸਟਾਰਟਿੰਗ ਆ, ਲਗਭਗ ਰੈਡੀ ਆ, ਤਿਆਰ। ਆਪਾਂ ਤੁਹਾਨੂੰ ਦਿਖਾਉਂਦੇ ਆ ਇਹਨਾਂ ਦਾ ਜਿਹੜਾ ਕੋਈ ਪ੍ਰਦਰਸ਼ਨ ਹੋਊਗਾ ਸਾਰਿਆਂ ਦਾ, ਆਪੋ ਆਪਣੇ ਜੋ ਪੋਜੀਸ਼ਨ ਲੈ ਕੇ ਆਉਣਗੇ, ਤੁਹਾਨੂੰ ਆਪਾਂ ਸਾਰੀ ਦਿਖਾਵਾਂਗੇ। ਜਿਵੇਂ ਕਿ ਇੱਥੋਂ ਸਟਾਰਟਿੰਗ ਆ ਤੇ ਤੁਹਾਡੇ ਸਾਹਮਣੇ ਆ, ਬਹੁਤ ਵਧੀਆ ਜੋ ਪਹਿਲਾ ਰਾਊਂਡ ਆ ਇਹਨਾਂ ਦਾ ਸਟਾਰਟਿੰਗ ਹੋ ਗਿਆ ਤੇ ਲੇਡੀਜ਼ ਆਪਣੀਆਂ ਗੁੜੀਆਂ ਆ ਗਈਆਂ ਤੇ ਜੈਂਟਸ ਆਪਣੇ ਬੱਚੇ ਆ ਜੋ ਮੁੰਡੇ ਵਧੀਆ, ਉਹ ਆਪਣਾ ਪ੍ਰਦਰਸ਼ਨ ਦਿਖਾ ਰਹੇ ਨੇ। ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਸਿਸਟਮ ਇੱਥੋਂ ਸਾਰਾ ਜਿੰਨਾ ਵੀ ਚੱਲੂਗਾ। ਤੇ ਉਸ ਤੋਂ ਬਾਅਦ ਅ, ਹੋਰ ਵੀ ਗੇਮਾਂ ਬਹੁਤ ਨੇ ਤੇ ਸਾਰੀਆਂ ਤੁਹਾਨੂੰ ਗੇਮਾਂ ਦਿਖਾਉਂਦੇ ਰਵਾਂਗੇ, ਅਪਡੇਟ ਦਿੰਦੇ ਰਵਾਂਗੇ ਜਿੰਨੀਆਂ ਵੀ ਹੋਈਆਂ। ਤਾਂ ਇਹਨਾਂ ਦਾ ਆਪਾਂ ਦੇਖਦੇ ਹਾਂ ਵੀ ਕਿਹੜੀ ਸਾਈਡ ਆ ਇਹਨਾਂ ਦੀ ਜਿਹੜੀ ਪੋਜੀਸ਼ਨ ਆ ਉਹ ਕਿੱਥੇ ਦਿਖਾਈ ਜਾਊ। ਆਜੋ ਆਪਾਂ ਦੇਖਦੇ ਹਾਂ ਵੀ ਕਿੱਥੇ ਦਿਖਾਉਣਗੇ, ਪੁੱਛਦੇ ਹਾਂ ਉਹਨਾਂ ਨੂੰ ਵੀ ਪਹਿਲੀ ਪੋਜੀਸ਼ਨ ਆ ਜੋ ਕਿੱਥੇ ਦਿਖਾਈ ਜਾਊਗੀ। ਤੇ ਜਿਵੇਂ ਉਧਰ ਦਿਖਾਈ ਬਈ, ਉਧਰ ਜੋ ਬੱਚੇ ਭੱਜ ਰਹੇ ਨੇ ਉਧਰਲੀ ਸਾਈਡ ਉਹ ਕਰ। ਹਾਂਜੀ, ਜਿਵੇਂ ਕਿ ਉਹ ਪਿੱਛੇ ਕੁੜੀਆਂ ਆ ਗਈਆਂ ਨੇ, ਮੂਹਰੇ ਮੁੰਡੇ ਆਉਂਦੇ ਨੇ ਤੇ ਇਹਨਾਂ ਦਾ ਰਾਊਂਡ ਇਕੱਠਾ ਸਟਾਰਟਿੰਗ ਕੀਤਾ। ਤੇ ਬਹੁਤ ਸੋਹਣੇ ਢੰਗ ਨਾਲ ਇੱਥੇ ਟੂਰਨਾਮੈਂਟ ਹੋ ਰਹੇ ਨੇ ਜੋ ਅਲੱਗ-ਅਲੱਗ ਗੇਮਾਂ ਦੇ ਆ ਸਾਰੀਆਂ ਦੇ, ਤੇ ਬਹੁਤ ਸੋਹਣੇ ਬਹੁਤ ਸੋਹਣੇ ਢੰਗ ਦੇ ਨਾਲ ਇੱਥੇ ਜਿਹੜੇ ਆਪਣੇ ਟੂਰਨਾਮੈਂਟ ਨੇ ਕਰਵਾਏ ਜਾਂਦੇ ਆ। ਤੁਹਾਨੂੰ ਦਿਖਾਉਂਦੇ ਆ ਜਿਵੇਂ ਪਿੱਛੇ ਆ ਬੈਕ ਸਾਈਡ ਮਾਰ ਕੈਮਰਾ ਬਈ, ਤੇ ਬੈਕ ਸਾਈਡ ਜਿਵੇਂ ਤੁਹਾਡੇ ਸਾਹਮਣੇ ਆ, ਇੱਥੇ ਵਾਲੀਬਾਲ ਆਪਣਾ ਫੁੱਟਬਾਲ ਦੇ ਮੈਚ ਹੋ ਰਹੇ ਨੇ ਜੋ ਤੇ ਤੁਹਾਡੇ ਸਾਹਮਣੇ ਆ। ਤੇ ਵਾਲੀਬਾਲ ਦੇ ਵੀ ਇੱਧਰ ਸਾਰੇ ਟੂਰਨਾਮੈਂਟ ਅਲੱਗ-ਅਲੱਗ ਸਾਰੇ ਆਪਣੇ ਇੱਥੇ ਜਿਹੜੀਆਂ ਵੀ ਗੇਮਾਂ ਹੈਗੀਆਂ ਨੇ ਸਾਰੀਆਂ ਦਿਖਾਈਆਂ ਜਾ ਰਹੀਆਂ ਨੇ, ਸਾਰੀਆਂ ਕਰਾਈਆਂ ਜਾ ਰਹੀਆਂ। ਆਪਾਂ ਕੋਸ਼ਿਸ਼ ਕਰਾਂਗੇ ਵੀ ਸਾਰੀ ਗੇਮ ਦਿਖਾਵਾਂਗੇ। ਜਿਵੇਂ ਇੱਧਰੋਂ ਪਹਿਲਾ ਰਾਊਂਡ ਸੀ ਜੋ ਇੱਧਰ ਚੱਲ ਰਿਹਾ ਤੇ ਬੱਚਿਆਂ ਦਾ ਜੋ ਪੋਜੀਸ਼ਨ ਆ ਇਹਨਾਂ ਦੀ ਪਹਿਲਾਂ ਉੱਥੇ ਪੈਣੀ ਆ, ਤਾਂ ਆਪਾਂ ਉੱਥੇ ਦੇਖਾਂਗੇ ਕਿਹੜਾ ਪੋਜੀਸ਼ਨ 'ਚ ਆਉਂਦਾ। ਆਪਾਂ ਇਹਨਾਂ ਨੂੰ ਪੁੱਛਦੇ ਹਾਂ ਲਗਭਗ ਇੱਥੇ ਇਹਨਾਂ ਦੇ ਵੀ ਕਿੰਨੇ ਰਾਊਂਡ ਹੋਣਗੇ, ਤਾਂ ਆਪਾਂ ਤੁਹਾਨੂੰ ਸਾਰੇ ਦੱਸਾਂਗੇ। ਤੇ ਰਾਊਂਡ ਇਹਨਾਂ ਦਾ ਉੱਥੋਂ ਸ਼ੁਰੂ ਹੁੰਦਾ ਕਿਉਂਕਿ ਇਹ ਪੰਦਰਾਂ ਸੌ ਮੀਟਰ ਦੀ ਜਿਹੜੀ ਰੇਸ ਆ ਸ਼ੁਰੂ ਹੋ ਰਹੀ ਆ। ਤਾਂ ਆਜੋ ਆਪਾਂ ਦੇਖਦੇ ਹਾਂ, ਬਾਅਦ 'ਚ ਦਿਖਾਉਂਦੇ ਹਾਂ ਤੁਹਾਨੂੰ ਹਾਂ ਹਾਂਜੀ, ਜਿਵੇਂ ਕਿ ਇੱਥੇ ਸਾਰੇ ਅੱਡ- ਅਲੱਗ-ਅਲੱਗ ਸਾਰੀਆਂ ਪੋਜੀਸ਼ਨਾਂ ਦੇ ਵਿੱਚ ਭਾਗ ਲੈ ਰਹੇ ਨੇ ਬੱਚੇ, ਤਾਂ ਆਪਾਂ ਜਿਵੇਂ ਬਾਈ ਅ, ਖੜੇ ਨੇ ਇੱਧਰ ਲਾਈਨ ਤੇ, ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਕਿਹੜੀ ਗੇਮ ਦੇ ਵਿੱਚ ਭਾਗ ਲੈ ਰਹੇ ਨੇ। ਹਾਂਜੀ ਬਾਈ, ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਬਾਈ, ਕਿਹੜੀ ਗੇਮ ਦੇ ਵਿੱਚ ਭਾਗ ਲੈ ਰਹੇ ਹੋ?
ਫੁੱਟਬਾਲ ਵੀਰੇ।
ਅੱਛਾ, ਤੁਹਾਡਾ ਗੇਮ ਆ ਜੋ ਇਹ ਸ਼ੁਰੂ ਹੋ ਰਹੀ ਹੈ ਕਿ ਹੋਣੀ ਹੈ ਹਜੇ?
ਫੁੱਟਬਾਲ ਜੀ। ਬਸ ਇਸ ਤੋਂ ਬਾਅਦ ਅਗਲਾ ਮੈਚ ਹੈ ਜੀ।
ਅਗਲਾ ਮੈਚ ਹੈ ਜੀ।
ਹਾਂਜੀ।
ਤੇ ਹਾਂਜੀ, ਆਪਣਾ ਪਿੰਡ ਕਿਹੜਾ ਜੀ?
ਨੰਗਲ ਕਲਾਂ ਜੀ।
ਅੱਛਾ ਅੱਛਾ ਜੀ, thank you ਬਾਈ ਜੀ, ਬਹੁਤ ਧੰਨਵਾਦ ਤੁਹਾਡੇ, ਜਿਵੇਂ ਤੁਸੀਂ ਵਧੀਆ ਪੋਜੀਸ਼ਨ, ਜਿਹੜੇ ਸਾਰੇ ਬੱਚੇ ਨੇ ਵਧੀਆ ਪੋਜੀਸ਼ਨ ਲੈ ਰਹੇ ਨੇ। ਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਬਾਈ, ਅ, ਤੁਹਾਡਾ ਕਿਹੜਾ ਪਿੰਡ ਹੈ ਜੀ?
ਨੰਗਲ ਕਲਾਂ ਜੀ।
ਅੱਛਾ ਜੀ, ਸਾਰੀ ਟੀਮ ਨੰਗਲ ਕਲਾਂ ਦੀ ਹੈ ਜੀ?
ਸਾਰੀ ਨੰਗਲ ਕਲਾਂ ਦੀ ਹੈ।
ਅੱਛਾ ਅੱਛਾ ਜੀ, ਬਹੁਤ ਸੋਹਣੀ ਗੱਲ ਆ ਤੇ ਬਹੁਤ ਚੰਗੀ ਗੱਲ।
ਇਕੱਤੀ ਤੋਂ ਚਾਲੀ ਵਾਲੀ ਹੈ।
ਅੱਛਾ ਅੱਛਾ ਜੀ, ਇਹ ਤੁਹਾਡੀ ਫੁੱਟਬਾਲ ਦੀ ਤੇ ਹੋਰ ਕਿਹੜੀਆਂ ਕਿਹੜੀਆਂ ਗੇਮਾਂ ਆਈਆਂ ਨੇ ਜੀ ਇੱਥੇ?
ਸਾਡੀਆਂ ਲਗਭਗ ਸਾਰੀਆਂ ਗੇਮਾਂ ਆਈਆਂ, ਐਥਲੈਟਿਕਸ ਵਗੈਰਾ, ਵਾਲੀਬਾਲ, ਫੁੱਟਬਾਲ, ਕਬੱਡੀ ਵੀ ਆਈ ਹੈ, ਸਾਰੀਆਂ ਗੇਮਾਂ ਆਈਆਂ ਨੇ।
ਹਾਂਜੀ। ਅੱਛਾ ਅੱਛਾ ਜੀ। ਕੋਈ ਉਦੋਂ ਪਹਿਲਾਂ ਜਾਂ ਕੋਈ ਕਿਸੇ ਗੇਮ ਦਾ ਮੈਚ ਹੋ ਗਿਆ ਹੋਵੇ, ਕੋਈ ਪੋਜੀਸ਼ਨ ਚ ਆਇਆ?
ਪੋਜੀਸ਼ਨ 'ਚ ਆਪਣੇ ਰੇਸ ਦੇ ਵਿੱਚੋਂ ਚਾਰ ਸੌ ਮੀਟਰ ਦੇ ਵਿੱਚੋਂ ਆਪਣਾ ਸਿਕੰਦਰ ਸਿੰਘ ਸੈਕੰਡ ਪੋਜੀਸ਼ਨ ਲੈਤੀ ਉਹਨਾਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਸਾਡੇ ਕੋਚ ਸਾਹਿਬ ਨੇ ਡੱਡਾ ਲਖਵਿੰਦਰ ਜੀ, ਉਹਨਾਂ ਨੇ ਵੀ ਦੋ ਪੋਜੀਸ਼ਨਾਂ ਲੈਤੀਆਂ ਉਹਨਾਂ ਨੇ, ਮੈਡਲ ਫਸਟ ਮਾਰਿਆ ਉਹਨਾਂ ਨੇ ਦੋ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਜਿਵੇਂ ਤੁਸੀਂ ਅ, ਇੱਕ ਹੋਰ ਤੁਹਾਨੂੰ ਪੁੱਛਣਾ ਚਾਹੁੰਦੇ ਆ, ਜਿਵੇਂ ਇਸ ਗੇਮਾਂ ਹੋ ਰਹੀਆਂ ਨੇ ਸਾਰੀਆਂ ਗਰਾਊਂਡ ਦੇ ਵਿੱਚ, ਨਹਿਰੂ ਕਾਲਜ ਦੇ ਵਿੱਚ, ਵਤਨ ਪੰਜਾਬ ਦੀਆਂ, ਤੁਸੀਂ ਇਹਨਾਂ ਗੇਮਾਂ ਬਾਰੇ ਤੁਸੀਂ ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋ?
ਕਾਫੀ ਮੁੰਡੇ ਆਏ ਆ। ਵੀਰੇ, ਇਹਨਾਂ ਬਾਰੇ ਕਹਿਣਾ ਕੀ ਹੈ ਯਾਰ, ਪ੍ਰਬੰਧ ਦੇ ਬਹੁਤ ਮਾੜੇ ਨੇ।
ਅੱਛਾ ਜੀ।
ਠੀਕ ਹੈ, ਪ੍ਰਬੰਧਾਂ ਕਿੰਨੇ ਬਹੁਤ ਘੱਟ ਹੈ,
ਜਿਹੜੀ ਗੱਲ ਸੱਚੀ ਆ ਆਪਾਂ ਉਹੀ ਦਿਖਾਉਣੀ ਆ, ਉਹੀ ਜਿਹੜਾ ਜਿਹੜਾ ਵੀ ਗੱਲ ਖੁਦ ਅ, ਸੱਚ ਹੈਗੀ ਆ ਉਹੀ ਤੁਸੀਂ ਕਰਨੀ ਆ।
ਪ੍ਰਬੰਧਕਾਂ ਕਿੰਨੇ ਘਾਟ ਹੈ।
ਆਪਣੀ ਕੋਸ਼ਿਸ਼ ਕੀ ਆ ਵੀ ਆਪਾਂ ਜਿਵੇਂ ਹੁਣ ਬੱਚੇ ਨੇ ਸਾਰੇ ਪ੍ਰਦਰਸ਼ਨ ਦਿਖਾ ਰਹੇ ਆ, ਜਾਂ ਕੋਈ ਪ੍ਰਬੰਧ ਵਧੀਆ ਜਾਂ ਮਾੜਾ, ਸਾਰਾ ਤੁਸੀਂ ਦੱਸਣਾ, ਕਿਉਂਕਿ ਜੇ ਦੱਸੋਗੇ ਅੱਗੇ ਤੋਂ ਇਹੋ ਜਿਹੀਆਂ ਚੀਜ਼ਾਂ ਅ, ਗੌਰ ਕੀਤੀ ਜਾਊਗੀ।
ਵੀਰੇ, ਪ੍ਰਬੰਧਕਾਂ ਦੀ ਬਹੁਤ ਘਾਟ ਹੈ, ਕਿਉਂਕਿ ਕੋਈ ਸ਼ਡਿਊਲ ਨਹੀਂ, ਕੋਈ ਟਾਈਮ ਟੇਬਲ ਨਹੀਂ ਗਾ।
ਹਾਂਜੀ। ਹਾਂਜੀ।
ਤੜਕੇ ਦੇ ਆ ਕੇ ਲੋਕ ਬੈਠੇ ਨੇ, ਜਿਹੜੇ ਖਿਡਾਰੀ ਖੇਡਣ ਆਏ ਨੇ, ਉਹਨਾਂ ਖਾਤਰ ਕੋਈ ਟਾਈਮ ਟੇਬਲ ਨਹੀਂ ਦਿੱਤਾ ਗਿਆ।
ਹਾਂਜੀ।
ਜੇ ਉਹਨਾਂ ਦਾ ਟਾਈਮ ਟੇਬਲ ਹੋਵੇ, ਉਹ ਪ੍ਰੋਪਰ ਟਾਈਮ 'ਤੇ ਆਉਣ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਹੜੇ ਹੁਣ ਮੰਨ ਲਓ ਵੀ ਤੀਹ ਸਾਲਾਂ ਤੋਂ ਉੱਪਰ ਕੋਈ ਵੀ ਗੇਮ ਇਵੈਂਟ ਕਰਵਾਉਂਦੇ ਆ, ਸਰਕਾਰ ਨੂੰ ਵੀ ਪਤਾ ਵੀ ਲਗਭਗ ਬੰਦੇ ਕੋਈ ਨਾ ਕੋਈ ਰੁਜ਼ਗਾਰ ਆ, ਪ੍ਰਾਈਵੇਟ ਆ, ਸਰਕਾਰੀ, ਕੋਈ ਬਿਜ਼ਨਸ ਆ ਕਰਦਾ ਹੁੰਦਾ, ਉਹਨਾਂ ਖਾਤਰ ਤਾਂ ਘੱਟੋ ਘੱਟ ਸ਼ਡਿਊਲ ਹੋਣਾ ਚਾਹੀਦਾ ਸੀ, ਕਿਉਂਕਿ ਉਹ ਤੜਕੇ ਦੇ ਆ ਕੇ ਆਪਦਾ ਕੰਮ ਧੰਦਾ ਛੱਡ ਕੇ ਪਰੇਸ਼ਾਨ ਬੈਠੇ ਨੇ।
ਹਾਂਜੀ ਹਾਂਜੀ। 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 ਹਾਂਜੀ ਹਾਂਜੀ। ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਤੇ ਆਪਾਂ ਬ- ਮੰਨ ਲਓ ਸੱਠ ਸੱਤਰ ਸਾਲ ਵਾਲੇ ਜਿਹੜੇ ਬਜ਼ੁਰਗ ਨੇ, ਉਹ ਵੀ ਪਰੇਸ਼ਾਨ ਹੋਣਗੇ, ਜਿਹੜੇ ਕੋਈ ਰੇਸ ਲਾਉਣੀ ਹੈ ਜਾਂ ਕੋਈ ਹੋਰ ਭਾਗ ਲੈਣਾ ਕਿਸੇ ਵੀ ਪ੍ਰਕਾਰ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸ਼ਡਿਊਲ ਕਿੰਨੀ ਉਹ ਬਹੁਤ ਘਾਟ ਹੈ।
ਓਕੇ ਓਕੇ
ਉਹ ਪ੍ਰੋਪਰ ਸ਼ਡਿਊਲ ਦੇ ਥਰੂ ਮੇਨਟੇਨ ਨਹੀਂ ਹੋਇਆ ਟੂਰਨਾਮੈਂਟ।
ਹਾਂਜੀ ਹਾਂਜੀ ਹਾਂਜੀ। ਤੇ ਜਿਵੇਂ ਕੋਈ ਇੱਥੇ ਕੋਈ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ ਕਿ ਨਹੀਂ?
ਲੰਗਰ ਪਾਣੀ ਦਾ ਅੱਜ ਤਾਂ ਠੀਕ ਹੈ ਵੀਰੇ, ਪਿਛਲੇ ਵਾਰੀ ਜਦੋਂ ਬਲਾਕ 'ਚ ਸੀਗੇ ਉਦੋਂ ਬਹੁਤ ਮਾੜਾ ਸੀ, ਅਸੀਂ ਮੈਚ ਖੇਡ ਕੇ ਰੋਟੀ ਵੀ ਨਹੀਂ ਮਿਲੀ।
ਹਾਂਜੀ। ਹਾਂਜੀ। ਅੱਛਾ ਅੱਛਾ ਜੀ, ਇਹ ਬਹੁਤ ਮਾੜੀ ਗੱਲ ਆ। ਤੇ ਜਿਵੇਂ ਆਪਾਂ ਇਸ ਜਿਵੇਂ ਵਤਨ ਪੰਜਾਬ ਦੀਆਂ ਗੇਮਾਂ ਕਰਾ ਰਹੇ ਆ, ਖਾਸ ਕਰਕੇ ਇਹਨਾਂ ਨੂੰ ਵਿਦਿਆਰਥੀਆਂ ਦਾ, ਜੋ ਆਪਣੇ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਬੱਚੇ ਆਉਂਦੇ ਨੇ, ਕਿਉਂਕਿ ਕੋਈ ਸਵੇਰ ਸੁਬਾਹ ਦਾ ਆਇਆ ਹੁੰਦਾ, ਕੋਈ ਦੂਰੋਂ ਚੱਲਿਆ ਹੁੰਦਾ, ਕੋਈ ਬਾਈ ਨੇ ਦੱਸਿਆ ਜਿਵੇਂ ਕੋਈ ਸਰਕਾਰੀ ਜੋਬ ਕਰਦਾ ਗਾ, ਉਹਦੇ ਵਿੱਚੋਂ ਛੁੱਟੀ ਲਈ ਹੁੰਦੀ ਆ, ਤੇ ਜਾਂ ਕੋਈ ਦੂਰੋਂ ਨੇੜੋਂ ਕਿਤੋਂ ਵੀ ਆਇਆ ਗਾ, ਹਰ ਇੱਕ ਬੰਦੇ ਲਈ ਪਹਿਲਾਂ ਤਾਂ ਲੰਗਰ ਦਾ ਪ੍ਰਬੰਧ ਵੀ ਕਰਨਾ ਚਾਹੀਦਾ। ਤੇ ਜਿਵੇਂ ਗੇਮਾਂ ਕਰ ਰਹੇ ਨੇ ਅਲੱਗ-ਅਲੱਗ, ਹਰ ਇੱਕ ਦੀ ਜਿੰਨੀ ਦਿਲਚਸਪੀ ਹੈਗੀ ਆ, ਇੱਥੇ ਤੁਹਾਨੂੰ ਹਰ ਇੱਕ ਗੇਮ ਦਿਖਾਈ ਜਾ ਰਹੀ ਆ, ਤੇ ਇਹ ਜ਼ਿਆਦਾ ਧਿਆਨ ਦੇਣਾ ਚਾਹੀਦਾ, ਜਿਵੇਂ ਕਿ ਤੁਹਾਨੂੰ ਬਾਈ ਨੇ ਦੱਸਿਆ ਗਾ। ਤੇ ਬਹੁਤ ਮਾੜੀ ਗੱਲ ਆ ਇਹ ਪ੍ਰਬੰਧਕ।
ਵਾਸਤੇ, ਜਿਵੇਂ ਕਿਤੇ ਜਾਂ ਤਾਂ ਪ੍ਰਬੰਧ ਹੋਰ ਕੀਤਾ ਜਾਵੇ। ਜਿਵੇਂ ਗਰਮੀ ਬਹੁਤ ਆ ਅਤੇ ਪਾਣੀ ਪੂਣੀ ਦਾ ਪ੍ਰਬੰਧ ਵੀ ਐਸਾ ਵੈਸੇ ਹੀ ਇੱਥੇ ਕਹਿੰਦੇ ਨੇ, ਜੋ ਬੱਚੇ ਦੱਸ ਰਹੇ ਨੇ, ਇਕੱਲੇ ਨਹੀਂ ਹੋਰ ਵੀ ਬਹੁਤ ਦੱਸ ਰਹੇ ਨੇ ਵੀ ਪ੍ਰਬੰਧ ਹੈ ਨਹੀਂ ਐਡਾ ਖਾਸ। ਅਤੇ ਗੇਮਾਂ ਦੇ ਵਿੱਚ ਹਿੱਸਾ ਬਹੁਤ ਦੂਰ ਤੋਂ ਦੂਰੋਂ ਬੱਚੇ ਵਧੀਆ ਪੁਜੀਸ਼ਨ ਲੈ ਰਹੇ ਨੇ ਅਤੇ ਸਾਰੇ ਬੱਚਿਆਂ ਦਾ ਅਤੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਦੀ ਗੇਮ ਆ ਗਈ, ਬਹੁਤ ਸੋਹਣੀ ਹੈ ਇਸ ਪਿੰਡ ਦੀ ਅਤੇ ਬਹੁਤ ਵਧੀਆ ਪੁਜੀਸ਼ਨ ਲੈ ਰਹੇ ਨੇ। ਬਹੁਤ ਵਧੀਆ ਜੋ ਅਲੱਗ ਅਲੱਗ ਗੇਮਾਂ ਨੇ, ਆਪਣੇ ਆਪੋ ਆਪਣੇ ਪੁਜੀਸ਼ਨਾਂ 'ਤੇ ਆ ਰਹੇ ਨੇ ਅਤੇ ਇਹਨਾਂ ਦੇ ਜੋ ਨੰਗਲ ਕਲਾਂ ਦੀ ਗੇਮ ਗੇਮ ਆ, ਤਾਂ ਉਹਨਾਂ ਨੂੰ ਨੰਗਲ ਕਲਾਂ ਵਾਲਿਆਂ ਨੂੰ ਬਹੁਤ ਬਹੁਤ ਵਧਾਈਆਂ ਜੋ ਪੁਜੀਸ਼ਨ ਲੈ ਕੇ ਆ ਰਹੇ ਨੇ। ਅਤੇ ਆ ਜਾਓ ਆਪਾਂ ਹੋਰ ਵੀ ਤੁਹਾਨੂੰ ਜਿਹੜੇ ਕੋਈ ਬੱਚੇ ਪੁਜੀਸ਼ਨ ਲੈ ਕੇ ਆ ਰਹੇ ਆ, ਆਪਾਂ ਉਹਨਾਂ ਨੂੰ ਦਿਖਾਉਂਦੇ ਹਾਂ ਅਤੇ ਆ ਜਾਓ ਆਪਾਂ ਅੱਗੇ ਚੱਲਦੇ ਹਾਂ। ਜਿਵੇਂ ਕਿ ਆਪਾਂ ਤੁਹਾਨੂੰ ਦਿਖਾ ਰਹੇ ਸੀਗੇ, ਜਿਵੇਂ ਉਹ ਬਾਈਆਂ ਨੇ ਪਹਿਲਾਂ ਖਿਡਾਰੀਆਂ ਨੇ ਦੱਸਿਆ ਗਾ, ਆਪੋ ਆਪਣੇ ਵਿਚਾਰ ਦਿੱਤੇ ਸੀ। ਜਿਵੇਂ ਆ ਬੱਚੇ ਨੇ, ਖਿਡਾਰੀ ਨੇ, ਐਥਲੀਟ ਆਏ ਹੋਏ ਆ, ਬਹੁਤ ਦੂਰੋਂ ਦੂਰੋਂ ਆਏ ਹੋਏ ਨੇ। ਇਹਨਾਂ ਕੋਲੇ ਪਹਿਲਾਂ ਤਾਂ ਕਿਤੇ ਛਾਂ ਦਾ ਪ੍ਰਬੰਧ ਨਹੀਂ, ਕਿਤੇ ਬੈਠਣ ਦਾ ਪ੍ਰਬੰਧ ਨਹੀਂ ਹੈਗਾ ਕੋਈ ਵੀ। ਅਤੇ ਜਿਵੇਂ ਇੱਧਰ ਵਾਲੀਬਾਲ ਦਾ ਗਰਾਊਂਡ ਆ ਗਿਆ, ਇੱਧਰਲੀ ਸਾਈਡ ਫੁੱਟਬਾਲ ਦਾ ਆ ਗਿਆ, ਅਤੇ ਇੱਧਰੋਂ ਫੁੱਟਬਾਲ ਕੋਈ ਬਾਲ ਆਉਂਦੀ ਆ ਤਾਂ ਉਹ ਇੱਧਰਲੇ ਟੂਰਨਾਮੈਂਟ ਜਿਹੜੇ ਇੱਧਰਲੀਆਂ ਗੇਮਾਂ ਹੋ ਰਹੀਆਂ ਨੇ ਉਹਨਾਂ ਨੂੰ ਡਿਸਟਰਬ ਕਰਦੇ ਨੇ, ਕੋਈ ਹੈ ਨਹੀਂ ਡਿਸਪਲਨ। ਅਤੇ ਇੱਥੇ ਇਹਨਾਂ ਦਾ ਸਿਸਟਮ ਹੀ ਇੱਦਾਂ ਹੋਇਆ ਪਿਆ ਗਾ, ਕੋਈ ਵੀ ਇੱਥੇ ਰੂਲ ਨਹੀਂ ਹੈਗਾ, ਕੋਈ ਦੇਖ ਰਹੇ ਹੈਗੇ। ਅਤੇ ਜੇ ਕਰਾਉਣੀਆਂ ਹੁੰਦੀਆਂ ਗੇਮਾਂ ਵੀ ਵਧੀਆ ਰੂਲ ਨਾਲ ਕਰਵਾਈਆਂ ਜਾਣ। ਅਤੇ ਜਿਵੇਂ ਉੱਧਰੋਂ ਆਹ ਦੇਖੋ, ਇੱਧਰੋਂ ਵਾਲੀਬਾਲ ਦੀਆਂ ਜੋ ਗੇਮਾਂ ਨੇ ਇਹ ਚੱਲ ਰਿਹਾ ਟੂਰਨਾਮੈਂਟ, ਇੱਧਰ ਤੁਹਾਨੂੰ ਅਲੱਗ-ਅਲੱਗ ਦਿਖਾ ਰਿਹਾ, ਤਾਂ ਉਹ ਇੱਧਰੋਂ ਫੁੱਟਬਾਲ ਦਾ ਚੱਲੀ ਜਾਂਦਾ ਹੁੰਦਾ, ਤਾਂ ਵਾਲੀਬਾਲ ਵਾਲੀ ਗੇਮ ਆ, ਗੇਂਦ ਆ ਜਿਹੜੀ ਉਹ ਆਪਣੀ ਬੋਲ ਆ ਫੁੱਟਬਾਲ ਵਾਲਿਆਂ ਕੋਲੇ ਚੱਲ ਜਾਂਦੀ ਆ। ਜਦੋਂ ਇੱਧਰਲੀ ਆਊਟ ਵੱਜ ਜੇ ਤਾਂ ਉਹ ਇਹਨਾਂ ਕੋਲੇ ਆ ਜਾਂਦੀਆਂ ਨੇ। ਇਸ ਤਰ੍ਹਾਂ ਹੋ ਰਿਹਾ, ਕਿਉਂਕਿ ਇਹ ਵੀ ਚਾਹੀਦਾ ਵੀ ਇਹੋ ਜਿਹੇ ਪ੍ਰਬੰਧ ਕੀਤੇ ਜਾਣ, ਅੱਗੇ ਤੋਂ ਵਧੀਆ ਢੰਗ ਨਾਲ ਟੂਰਨਾਮੈਂਟ ਕਰਵਾਏ ਜਾਣ। ਜਿਵੇਂ ਕਿ ਬੱਚਿਆਂ ਨੂੰ ਕਿਤੇ ਬੈਠਣ ਦਾ ਕੋਈ ਪ੍ਰਬੰਧ ਨਹੀਂ, ਅਥੀਲ ਐਥਲੀਟਿਕ ਆਏ ਹੋਏ ਨੇ ਬਹੁਤ ਦੂਰੋਂ ਦੂਰੋਂ। ਇੱਕ ਤਾਂ ਥੋੜ੍ਹਾ ਜਿਹਾ ਪਾਣੀ ਦਾ ਵੀ ਪ੍ਰਬੰਧ ਹੈ ਨਹੀਂ, ਸਾਨੂੰ ਵੀ ਕਾਫੀ ਟਾਈਮ ਹੋ ਗਿਆ ਉਰੇ ਬੋਲਦਿਆਂ ਨੂੰ, ਥੋੜ੍ਹਾ ਜਿਹਾ ਉੱਕ ਜਾਂਦੇ ਹਾਂ ਗੱਲਾਂ ਕਰਦੇ ਕਰਾਉਂਦੇ, ਕਿਉਂਕਿ ਪਾਣੀ ਸਾਡੇ ਕੋਲ ਨੇੜੇ ਹੈ ਨਹੀਂ, ਅਸੀਂ ਚੱਲ ਕੇ ਉੱਧਰ ਜਾ ਕੇ ਪੀ ਕੇ ਆਉਂਦੇ ਹਾਂ। ਸਾਨੂੰ ਆਇਆ ਵੀ ਗੇਮਾਂ ਹਰ ਇੱਕ ਬੱਚੇ ਦੀ ਪੁਜੀਸ਼ਨ ਆ ਜੋ ਦਿਖਾਈ ਜਾਵੇ, ਹਰ ਇੱਕ ਨੂੰ ਇੱਦਾਂ ਗਾ ਵੀ ਸਾਡੀ ਵੀਡੀਓ ਬਣੇ ਤਾਂ ਸਾਨੂੰ ਕਵਰ ਕੀਤਾ ਜਾਵੇ। ਆਪਾਂ ਕੋਸ਼ਿਸ਼ ਕਰਦੇ ਹਾਂ ਇਹ ਸਾਰੀ। ਅਤੇ ਜਿਵੇਂ ਇਹਨਾਂ ਬੱਚਿਆਂ ਬਾਰੇ ਆਪਾਂ ਤੁਹਾਨੂੰ ਦਿਖਾਇਆ ਗਾ, ਕੋਈ ਵੀ ਪ੍ਰਬੰਧ ਨਹੀਂ ਹੈਗਾ, ਬਹੁਤ ਦੂਰੋਂ ਦੂਰੋਂ ਐਥਲੀਟਿਕ ਆਉਂਦੇ ਨੇ। ਜੇ ਕਿਸੇ ਦਾ ਨੁਕਸਾਨ ਹੁੰਦਾ ਉਹਦਾ ਕੌਣ ਜ਼ਿੰਮੇਵਾਰ ਆ? ਅਤੇ ਬਹੁਤ ਦੂਰੋਂ ਦੂਰੋਂ ਜਿਵੇਂ ਬਹੁਤ ਤਕੜੇ ਤਕੜੇ ਐਥਲੀਟਿਕ ਆਉਂਦੇ ਨੇ, ਬਹੁਤ ਜ਼ਿਆਦਾ ਗੇਮਾਂ ਨੇ। ਜਿਵੇਂ ਉਹ ਤੁਹਾਡੇ ਸਾਹਮਣੇ ਆ, ਉੱਧਰਲੀ ਗੇਮ ਆ ਜੋ ਆਪਣੀ ਉੱਚੀ ਸਾਲ ਵਾਲੀ ਉਹ ਕਰਵਾਈ ਜਾਣੀ ਆ, ਉਹ ਗਰਾਊਂਡ ਦੇ ਵਿੱਚ ਹੀ, ਫੁੱਟਬਾਲ ਦੇ ਗਰਾਊਂਡ ਦੇ ਵਿੱਚ ਆ, ਤੁਹਾਡੇ ਸਾਹਮਣੇ ਆ। ਤਾਂ ਤੁਸੀਂ ਐਂ ਲਾ ਲਓ, ਇੱਧਰੋਂ ਫੁੱਟਬਾਲ ਦੀ ਗੇਮ ਚੱਲਣੀ ਆ ਤਾਂ ਉੱਧਰੋਂ ਉਹਨਾਂ ਦਾ ਉਹ ਜੋ ਜੰਪ ਆ ਉੱਧਰੋਂ ਉਹ ਹੋ ਰਿਹਾ ਹੈਗਾ। ਜੇ ਕਿਸੇ ਦੇ ਕੋਈ ਸੱਟ ਲੱਗ ਗਈ ਉਹਨਾਂ ਦਾ ਕੌਣ ਜ਼ਿੰਮੇਵਾਰ ਆ? ਜੇ ਕਿਸੇ ਦੇ ਸੱਟ ਵੱਜਦੀ ਆ ਜਵਾਕ ਦੇ, ਕਿਸੇ ਨੂੰ ਪ੍ਰੋਬਲਮ ਆਉਂਦੀ ਆ, ਉਹਨਾਂ ਨੂੰ ਖੁਦ, ਕਿਉਂਕਿ ਇੱਕ ਤਾਂ ਜੋ ਉਹਨਾਂ ਦੀਆਂ ਗੇਮਾਂ ਨੇ ਉਹਨਾਂ ਤੋਂ ਉਹ ਪਿੱਛੇ ਹਟ ਜਾਂਦੇ, ਸੱਟ ਫੇਟ ਲੱਗ ਜਾਂਦੀ ਆ ਤਾਂ ਉਹਨਾਂ ਦੀਆਂ ਗੇਮਾਂ ਦੇ ਵਿੱਚ ਬਹੁਤ ਦਿੱਕਤਾਂ ਆਉਂਦੀਆਂ ਨੇ। ਇਹ ਖੁਦ ਪ੍ਰਬੰਧਕਾਂ ਨੂੰ ਚਾਹੀਦਾ ਵੀ ਇਹਨਾਂ ਗੇਮਾਂ ਲਈ ਜੋ ਕੋਈ ਗੇਮ ਕਰਾਉਣੀ ਆ ਤਾਂ ਵਧੀਆ ਪ੍ਰਬੰਧ ਕੀਤਾ ਜਾਵੇ। ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪੰਦਰਾਂ ਸੌ ਮੀਟਰ ਦੀ ਹੁਣ ਸਟਾਰਟਿੰਗ ਹੋਣੀ ਆ ਰੇਸ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਜੋ ਤੁਹਾਨੂੰ ਸਾਰੀ ਦਿਖਾਵਾਂਗੇ, ਅਪਡੇਟ ਦਿੰਦੇ ਰਵਾਂਗੇ। ਆਜੋ ਜੀ।
ਅਪਡੇਟ ਆ ਜੋ ਆਪਾਂ ਦਿੰਦੇ ਰਵਾਂਗੇ। ਤੇ ਜਿਵੇਂ ਇਹਨਾਂ ਦਾ ਰਨਿੰਗ ਆ, ਦੇਖੋ ਜਿਵੇਂ ਕਿ ਚੱਲ ਰਿਹਾ ਤੁਹਾਡੇ ਸਾਹਮਣੇ ਆ। ਆਜੋ ਤੁਹਾਨੂੰ ਆਪਾਂ ਦਿਖਾਉਂਦੇ ਰਵਾਂਗੇ। ਆਪਾਂ ਉਧਰ ਪੋਜੀਸ਼ਨ ਆ ਜੋ ਉਧਰਲੇ ਪਾਸੇ ਆਉਣੀ ਆ, ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਜਿਵੇਂ ਉਧਰ ਚੱਲਣਾ, ਪਹਿਲਾ ਰਾਊਂਡ ਆ ਜੋ ਉੱਥੋਂ ਸ਼ੁਰੂ ਹੋਣਾਗਾ, ਉੱਥੇ ਪੋਜੀਸ਼ਨ ਪੈਣੀ ਆ, ਤਾਂ ਆਪਾਂ ਉਧਰਲੀ ਸਾਈਡ ਚੱਲਦੇ ਆ। ਆਜੋ। ਹਾਂਜੀ, ਜਿਹੜੀ ਪੰਦਰਾਂ ਸੌ ਮੀਟਰ ਰੇਸ ਆ, ਇਹਨਾਂ ਦਾ ਹੁਣ ਦੂਸਰਾ ਰਾਊਂਡ ਆ ਜੋ ਸ਼ੁਰੂ ਆ। ਹਾਂਜੀ, ਇੱਥੇ ਹੀ ਆ ਕੇ ਇਹ ਪੋਜੀਸ਼ਨ ਦਿਖਾਉਣਗੇ, ਜਿਵੇਂ ਬਹੁਤ ਸੋਹਣਾ ਤੇ ਰਨਿੰਗ ਕਰ ਰਹੇ ਨੇ। ਦੋ ਰਾਊਂਡ ਬਾਕੀ ਨੇ ਪੰਦਰਾਂ ਸੌ ਦੇ, ਆਪਾਂ ਦੇਖਦੇ ਹਾਂ ਕੀ ਗੱਲਬਾਤ ਆ ਅੱਗੇ। ਹਾਂਜੀ, ਜਿਵੇਂ ਕਿ ਹੁਣ ਤੀਜਾ ਰਾਊਂਡ ਸ਼ੁਰੂ ਹੋ ਗਿਆ ਤੇ ਦੂਸਰਾ ਖਤਮ ਹੋ ਗਿਆ, ਤੇ ਬਹੁਤ ਸੋਹਣਾ ਪ੍ਰਦਰਸ਼ਨ ਦਿਖਾ ਰਹੇ ਨੇ ਜਿਵੇਂ ਬੱਚੇ ਆ, ਤੇ ਇਹਨਾਂ ਦਾ ਰਾਊਂਡ ਆ ਜੋ ਵਧੀਆ ਚੱਲ ਰਹੇ ਨੇ, ਵਧੀਆ ਪੋਜੀਸ਼ਨ ਆ। ਇੱਕ ਰਾਊਂਡ ਰਹਿ ਗਿਆ ਇਹਨਾਂ ਦਾ। ਜੀ, ਸਤਾਨਵੇਂ ਸੱਤ ਬਾਨਵੇਂ ਤਰਾਨਵੇਂ ਇੱਕ ਬਾਹਠ ਜੀ। ਹਾਂ ਹਾਂ ਹਾਂਜੀ ਹਾਂਜੀ। ਜਿਵੇਂ ਕਿ ਲਾਸਟ ਰਾਊਂਡ ਆ ਜੋ ਸ਼ੁਰੂ ਆ, ਪਹਿਲੀ ਪੋਜੀਸ਼ਨ ਜੋ ਬੱਚਾ ਕਰਮਾ ਲਾ ਰਿਹਾ, ਤੇ ਬਹੁਤ ਸੋਹਣੀ ਗੱਲ ਆ, ਤੇ ਵਧੀਆ ਇਹਨਾਂ ਨੇ ਪ੍ਰਦਰਸ਼ਨ ਦਿਖਾਇਆ, ਤੇ ਬਹੁਤ ਸੋਹਣੀ ਗੱਲ ਆ ਇਹਨਾਂ ਦਾ। ਤੇ ਤੇ ਉਧਰੋਂ ਸੁਖਦੇਵ ਨੇ ਦੂਸਰੀ ਪੋਜੀਸ਼ਨ ਲਾਈ ਆ, ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਪੰਦਰਾਂ ਸੌ ਮੀਟਰ ਜ਼ੀਰੋ ਪੰਜਾਹ ਦੇ ਵਿੱਚ ਫਸਟ ਹੈ ਕਰਮਾ ਤੁਹਾਡਾ ਭਰਾ ਆਪਣਾ, ਤੇ ਸੈਕਿੰਡ ਨੰਬਰ ਤੇ ਆਪਣਾ ਸੁਖਦੇਵ ਭਰਾ ਬਈ ਅਕਾਲੀ ਤੋਂ ਬਈ।
ਹਾਂਜੀ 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 ਹਾਂਜੀ।
ਬਹੁਤ ਵਧੀਆ ਤਿਆਰੀ ਕਰਦਾ ਬਈ, ਬਹੁਤ ਵਧੀਆ ਪਹਿਲਾਂ ਪਲੇਅਰ ਰਿਹਾ।
ਹਾਂਜੀ ਹਾਂਜੀ।
ਹੁਣ ਬਈ ਆਪਣੇ ਸਰਕਾਰ ਸਪੋਰਟ ਨਹੀਂ ਕਰਦੀ ਬਈ, ਜ਼ਿੰਮੇਵਾਰੀਆਂ ਨੇ ਮਾਰਤਾ ਬਈ, ਗਰੀਬ ਬੰਦੇ ਘਰਾਂ ਦੇ ਮੁੰਡੇ ਆ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਆਪਣਾ ਸੁਖਦੇਵ ਭਰਾ ਬਈ ਅਕਾਲੇ ਦਾ ਸੈਕਿੰਡ ਆ ਬਈ, ਤੁਸੀਂ ਦੇਖ ਸਕਦੇ ਹੋ।
ਹਾਂਜੀ। ਹਾਂਜੀ।
ਆਪਣੇ ਆਪ ਭਰਾ ਦਾ ਛੋਟਾ ਭਾਈ ਆ ਬਈ।
ਹਾਂਜੀ ਹਾਂਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਪੋਰਟ ਕਰਿਆ ਕਰੋ ਵਧੀਆ ਪਲੇਅਰਾਂ ਨੂੰ ਬਈ।
ਹਾਂਜੀ।
ਇਹ ਨਾ ਕਰਿਆ ਕਰੋ ਵੀ ਐਥਲੀਟ ਭੱਜ ਨਹੀਂ ਸਕਦਾ ਵੱਡੇ ਬਈ, ਸਾਰੇ ਐਥਲੀਟ ਹੀ ਹੁੰਦੇ ਆ ਭੱਜਣ ਵਾਲੇ।
ਹਾਂਜੀ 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 ਹਾਂਜੀ।
ਧੰਨਵਾਦ ਬਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਤੇ ਇਹ ਬੱਚੇ ਆ ਜੋ ਬਹੁਤ ਮਿਹਨਤ ਕਰਦੇ ਨੇ। ਸੁਖਦੇਵ ਸਿੰਘ ਦੇ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਇੱਕ ਦੋ ਵੀਡੀਓ ਦੇ ਵਿੱਚ, ਤੇ ਉਹ ਵੀ ਬਹੁਤ ਵਧੀਆ ਸ਼ਾਨਦਾਰ ਆਪਣੀ ਗੇਮ ਜੋ ਪ੍ਰਦਰਸ਼ਨ ਕਰਦਾ ਗਾ। ਤੁਹਾਨੂੰ ਦਿਖਾ ਦਿੰਦੇ ਆ ਇਹਨਾਂ ਦੀ ਜੋ ਪੋਜੀਸ਼ਨ ਆਈ ਆ, ਦੂਸਰੀ ਪੋਜੀਸ਼ਨ ਆ, ਤੇ ਆਪਾਂ ਗੱਲਬਾਤ ਕਰਾਉਣੇ ਆ। ਤੇ ਆਹ ਉਂਗਲ ਤੋਂ ਥੋੜ੍ਹਾ, ਤੇ ਬਹੁਤ ਸੋਹਣੀ ਗੱਲ ਆ। ਤੇ ਚਲੋ ਆਪਾਂ ਇਹਨਾਂ ਨੂੰ ਰੈਸਟ ਕਰਨ ਦਿਓ। ਤੇ ਬਹੁਤ ਸੋਹਣਾ ਇਹਨਾਂ ਨੇ ਪ੍ਰਦਰਸ਼ਨ ਦਿਖਾਇਆ, ਦੂਸਰੀ ਪੋਜੀਸ਼ਨ ਆ ਇਹਨਾਂ ਦੀ ਪੰਦਰਾਂ ਸੌ ਮੀਟਰ ਦੇ ਵਿੱਚ। ਤੋਂ ਇੱਕ ਬੱਚੇ ਦੀ ਉਹਨਾਂ ਨੇ ਬਹੁਤ ਸੋਹਣਾ ਜਿਵੇਂ ਪ੍ਰਦਰਸ਼ਨ ਦਿਖਾਇਆ, ਆਪਾਂ ਕਰਮਾ ਸਿੰਘ ਤੇ ਐਥਲੀਟਿਕ ਨੇ। ਤੇ ਇਹਨਾਂ ਦਾ ਇਸ ਬੱਚੇ ਦੀ ਜੋ ਸੁਖਦੇਵ ਸਿੰਘ ਆ, ਪਿੱਛੇ ਜੇ ਐਕਸੀਡੈਂਟ ਹੋਣ ਕਰਕੇ ਇਹਨਾਂ ਦਾ ਤੁਹਾਨੂੰ ਚਿਹਰਾ ਵੀ ਕੋਸ਼ਿਸ਼ ਕਰ ਦਾਂਗੇ ਵੀ ਦਿਖਾ ਦਾਂਗੇ। ਇੱਥੋਂ ਇਹਨਾਂ ਦਾ ਐਕਸੀਡੈਂਟ ਕਰਕੇ ਇਹਨਾਂ ਦਾ ਚਿਹਰਾ ਥੋੜ੍ਹਾ ਜਿਹਾ ਜ਼ਿਆਦਾ ਇਹਨਾਂ ਦੇ ਪ੍ਰੋਬਲਮ ਪੈ ਗਈ ਸੀਗੀ, ਸਾਰਾ ਜਬਾੜਾ ਟੁੱਟ ਗਿਆ ਸੀ, ਯਾਨੀ ਕਿ ਪਲੇਟਾਂ ਵਗੈਰਾ ਪਈਆਂ ਹੋਈਆਂ ਨੇ, ਕਿਉਂਕਿ ਇਹਨਾਂ ਨੇ ਬਹੁਤ ਟਾਈਮ ਇਹਨਾਂ ਨੂੰ ਸਿਰਫ ਡੇਢ ਕੁ ਮਹੀਨਾ ਹੋਇਆਗਾ ਇਹਨਾਂ ਦਾ ਜੋ ਆਪਣਾ ਆਪਰੇਸ਼ਨ ਹੋਇਆ ਸੀਗਾ। ਤਾਂ ਦੂਸਰੀ ਵੀ ਆਪਣੀ ਪੋਜੀਸ਼ਨ ਜੋ ਸਟਾਰਟਿੰਗ ਹੋ ਗਈ, ਆਪਾਂ ਰੇਸਾਂ ਦੀ ਵੀ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਗੱਲ ਕਰ ਰਹੇ ਸੀ ਸੁਖਦੇਵ ਦੀ, ਅਤੇ ਜਿਵੇਂ ਕਿ ਆਹ ਦੇਖੋ ਤੁਹਾਨੂੰ ਦਿਖਾ ਦਾਂਗੇ, ਜਿਵੇਂ ਨਜ਼ਰ ਦੇ ਤੁਹਾਨੂੰ ਥੋੜ੍ਹੀ ਜਿਹੀ ਕੋਸ਼ਿਸ਼ ਕਰਾਂਗੇ ਵੀ ਇੱਧਰ ਨਜ਼ਰ ਮਰਵਾਵਾਂਗੇ। ਅਤੇ ਇੱਧਰ ਖੜੀ ਮਾੜਾ ਜਿਹਾ, ਅਤੇ ਜਿਵੇਂ ਕਿ ਆਹ ਦੇਖੋ ਤੁਹਾਡੇ ਸਾਹਮਣੇ ਆ, ਜਿਵੇਂ ਕਿ ਮਿਹਨਤ ਆ, ਮਿਹਨਤ ਦੇ ਨਾਲ ਅੱਜ ਵੀ ਤੁਹਾਡੇ ਸਾਹਮਣੇ ਵਧੀਆ ਪੋਜੀਸ਼ਨ ਲੈ ਕੇ ਆਇਆ, ਵਧੀਆ ਪਲੇਅਰ ਨੇ। ਅਤੇ ਇਹਨਾਂ ਦੀ ਸਰਕਾਰਾਂ ਨੂੰ ਵੀ ਬੇਨਤੀ ਆ ਵੀ ਵਧੀਆ ਇਹਨਾਂ ਵੱਲ ਜੋ ਜਿੰਨੇ ਵੀ ਪਲੇਅਰ ਨੇ, ਜਿੰਨੇ ਵੀ ਐਥਲੀਟਿਕ ਬੱਚੇ ਨੇ, ਤਾਂ ਇਹਨਾਂ ਦੀ ਖਿਆਲ ਕੀਤਾ ਜਾਵੇ। ਅਤੇ ਜਿਵੇਂ ਆਪਣਾ ਇੱਧਰੋਂ ਵਧੀਆ ਪੋਜੀਸ਼ਨ ਲੈ ਰਹੇ ਨੇ, ਜਿਵੇਂ ਇੱਧਰ ਰੇਸਾਂ ਹੋ ਰਹੀਆਂ ਨੇ, ਆਪਾਂ ਤੁਹਾਨੂੰ ਉਹ ਵੀ ਕਵਰ ਕਰਾਉਣੇ ਆ, ਦਿਖਾਉਂਦੇ ਆਗੇ। ਹਰ ਇੱਕ ਆਪਾਂ ਤੁਹਾਨੂੰ ਵੀਡੀਓ ਅਪਡੇਟ ਦਿੰਦੇ ਰਵਾਂਗੇ। ਤਾਂ ਜਿਹੜੀਆਂ ਜਿਵੇਂ ਕਿ ਉੱਧਰੋਂ ਤੁਹਾਡੇ ਸਾਹਮਣੇ ਆ ਰਨਿੰਗ ਹੋ ਰਹੀ ਆ, ਤਾਂ ਆਪਾਂ ਉਹ ਵੀ ਤੁਹਾਨੂੰ ਸਾਰੀ ਜਿਹੜੀ ਕੋਈ ਪੋਜੀਸ਼ਨ ਪੈਂਦੀ ਆ ਆਪਾਂ ਤੁਹਾਨੂੰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ। ਅਤੇ ਸਾਰੇ ਜਾਣੇ ਆਪਣੇ ਵੀਡੀਓ ਨੂੰ ਅਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਇਹਨਾਂ ਬੱਚਿਆਂ ਨੂੰ ਸਪੋਰਟ ਕਰਿਆ ਕਰੋ ਜਿਹੜੇ ਵਧੀਆ ਰਨਿੰਗ ਕਰਦੇ ਨੇ, ਵਧੀਆ ਨੰਬਰ ਲੈ ਰਹੇ ਨੇ। ਉਹਨਾਂ ਦੀ ਜੋ ਪੋਜੀਸ਼ਨ ਆ ਉਹ ਪਿੱਛੇ ਪੈ ਗਈ ਆ, ਕਿਉਂਕਿ ਕਾਰਨ ਆਪਾਂ ਦੂਰ ਖੜ੍ਹੇ ਸੀ, ਆਪਾਂ ਥੋੜ੍ਹਾ ਜਿਹਾ ਇੱਥੇ ਬੱਚਿਆਂ 'ਚ ਜ਼ਿਆਦਾ ਇੰਟਰਸਟ ਦੇ ਰਹੇ ਸੀਗੇ, ਕਿਉਂਕਿ ਇਹਨਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀ, ਤਾਂ ਕਰਕੇ ਆਪਾਂ ਨੂੰ ਉਹਨਾਂ ਦਾ ਪਤਾ ਨਹੀਂ ਲੱਗਿਆ ਵੀ ਕਦੋਂ ਉਹਨਾਂ ਦੀ ਰੇਸ ਹੋਣੀ ਸੀ, ਉਹ ਹੋ ਚੁੱਕੀ ਆ। ਤਾਂ ਆਪਾਂ ਤੁਹਾਨੂੰ ਸਾਰਾ ਅਪਡੇਟ ਦਿੰਦੇ ਰਵਾਂਗੇ। ਜਿਵੇਂ ਇੱਧਰੋਂ ਫੁੱਟਬਾਲ ਦੀ ਗੇਮ ਆ ਜੋ ਹੁਣ ਉਸ ਤੋਂ ਬਾਅਦ ਫੁੱਟਬਾਲ ਦੀ ਗੇਮ ਆ ਉਹ ਸਟਾਰਟਿੰਗ ਹੋਣ ਵਾਲੀ ਆ ਇਹਨਾਂ ਦਾ ਮੈਚ, ਤਾਂ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਫੁੱਟਬਾਲ ਦਾ ਵੀ ਮੈਚ ਦਿਖਾਇਆ ਜਾਵੇ। ਤਾਂ ਆਪਾਂ ਸਾਰਾ ਕੋਸ਼ਿਸ਼ ਕਰਾਂਗੇ ਅਤੇ ਤੁਹਾਨੂੰ ਸਾਰੀ ਜਿੰਨੀ ਵੀ ਅਪਡੇਟ ਹੈ ਤਾਂ ਆਪਾਂ ਸਾਰੀ ਤੁਹਾਨੂੰ ਦਿੱਤੀ ਜਾਊਗੀ। ਅਤੇ ਤੁਸੀਂ ਸਾਰੀ ਵੀਡੀਓ ਦੇਖਦੇ ਰਹੋ ਅਤੇ ਆਪਣੀਆਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ। Thank you.